ਅੱਜ ਮੋੜ ਮੰਡੀ ਪਹੁੰਚੇ ਹਾਂ ਜੀ ਤੇ ਤੁਸੀਂ ਪਿੱਛੇ ਬੈਨਰ ਦੇਖ ਲਿਆ, SCR rotavator. ਵੀਰ ਹੋਣੀ ਆਪਣੇ ਜੱਟ ਭਾਈਚਾਰੇ ਚੋਂ ਹੈ, ਬਹੁਤ ਸੋਹਣਾ ਕੰਮ ਕਰਦੇ ਆ ਰਲ ਮਿਲ ਕੇ। ਕੀ ਕੀ ਸਮਾਨ ਉਰੇ ਵੀਰ ਹੋਣੀ ਬਣਾਉਂਦੇ ਆ, ਅੱਜ ਦੀ ਵੀਡੀਓ 'ਚ ਆਪਾਂ ਸਾਰਾ ਦਿਖਾਵਾਂਗੇ। ਤੇ ਇਹ ਇੱਕ ਦਾਅਵਾ ਵੀ ਕਰਦੇ ਆ ਵੀ ਕਹਿੰਦੇ ਵੀ ਉਹ ਸਪੈਸ਼ਲ ਬੈਨਰ ਤੇ ਲਿਖ ਕੇ ਵੀ ਲਾਇਆ ਵਾ ਵੀ ਰੂਟਾਵੇਟਰ ਤੇ ਲੇਜ਼ਰ ਲੈਵਲਰ ਵਧੀਆ ਕੁਆਲਿਟੀ ਤੇ ਵਾਜਬ ਰੇਟਾਂ 'ਚ। ਰੇਟ ਵੀ ਆਪਾਂ ਨੇ ਕੱਲੀ ਕੱਲੀ ਗੱਲ ਦੱਸਣੀ ਅੱਜ, ਰੂਟਾਵੇਟਰ ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਬਣਾਉਂਦੇ ਨੇ, ਰੂਟਾਵੇਟਰ ਤੋਂ ਇਲਾਵਾ ਹੋਰ ਕੀ ਕੀ ਵੀਰ ਹੋਣੀ ਇੱਥੇ ਜਿਹੜਾ ਸਮਾਨ ਮੈਨੂਫੈਕਚਰ ਕਰਦੇ ਨੇ, ਤੇ ਉਹ ਸਾਰੀਆਂ ਗੱਲਾਂ ਬਾਤਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤੇ ਸਾਡੇ ਨਾਲ ਬਾਈ ਚਮਕੌਰ ਜੀ ਆ। ਹੋਰ ਬਾਈ ਜੀ ਠੀਕ ਹੋ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡੇ ਇੱਥੇ ਆਉਣ ਤੇ ਸਵਾਗਤ ਆ।
ਸ਼ੁਕਰੀਆ ਵੀਰੇ, ਧੰਨਵਾਦ ਜੀ। ਤੇ ਬਾਹਰ ਬੈਨਰ ਤੇ ਤੁਸੀਂ ਲਿਖਿਆ ਹੋਇਆ ਵੀ ਬੜੇ ਵਾਜਬ ਰੇਟ ਆ ਸਾਡੇ ਰੂਟਾਵੇਟਰ ਦੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਰੂਟਾਵੇਟਰ ਦਾ ਕੰਮ ਆਪਾਂ ਨੇ ਸ਼ੁਰੂ ਕਦੋਂ ਕੀਤਾ ਸੀ ਆਪਾਂ ਨੇ?
ਬਾਈ ਆਪਾਂ ਤਕਰੀਬਨ 5 ਸਾਲ ਹੋ ਗਏ ਆਪਾਂ ਨੂੰ ਕੰਮ ਸ਼ੁਰੂ ਕਰੇ ਨੂੰ।
ਅੱਛਾ, 5 ਸਾਲ ਹੋ ਗਏ ਰੂਟਾਵੇਟਰ ਦੇ।
ਹਾਂਜੀ ਹਾਂਜੀ।
ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਆਪਾਂ ਰੂਟਾਵੇਟਰ ਹੈ ਜਿਹੜੇ?
ਆਪਾਂ ਬਾਈ ਵੈਸੇ ਤਾਂ ਆਪਣੇ ਕੋਲੇ ਛੋਟੇ ਜਿਹੜੇ ਆਪਣੇ ਪਾਵਰ ਵੀਡਰ ਵੀ ਮਿਲਦੇ ਆ, ਤੇ ਵੈਸੇ ਆਪਣੇ ਕੋਲੇ 5 ਫੁੱਟ ਤੋਂ ਲੈ ਕੇ 12 ਫੁੱਟ ਦੇ ਰੋਟਾਵੇਟਰ ਹਰ ਟਾਈਮ ਅਵੇਲੇਬਲ ਹੁੰਦੇ ਆ।
ਜੀ।
ਇਸ ਤੋਂ ਜੇ ਕੋਈ ਵੱਡਾ ਛੋਟਾ ਸਾਈਜ਼ ਹੋਰ ਲੈਣਾ, ਉਹ ਆਪਾਂ ਆਰਡਰ ਤੇ ਬਣਾ ਦਿੰਦੇ ਆ।
ਇਹ ਤਾਂ ਰਹੀ ਗੱਲ ਰੂਟਾਵੇਟਰ ਦੀ।
ਹਾਂਜੀ ਹਾਂਜੀ।
ਆਪਾਂ ਰੂਟਾਵੇਟਰ ਤੋਂ ਇਲਾਵਾ ਆਪਾਂ ਹੋਰ ਕਿਹੜੀ ਕਿਹੜੀ ਚੀਜ਼ ਦੇ ਵਿੱਚ ਡੀਲ ਕਰਦੇ ਹਾਂ, ਆਪਾਂ ਕੀ ਕੀ ਬਣਾਉਂਦੇ ਹਾਂ ਇੱਥੇ?
ਬਾਈ ਮੇਨ ਕੰਮ ਆਪਣਾ ਰੋਟਾਵੇਟਰ ਦਾ, ਉਸ ਤੋਂ ਇਲਾਵਾ ਸਪਰੇਅ ਪੰਪ ਆਪਾਂ ਹਰ ਹਰ ਇੱਕ ਟਾਈਪ ਦੇ ਬਣਾਉਣੇ ਆ, ਤੇ ਬੂਮ ਸਪਰੇਅਰ ਆਪਾਂ ਤਿਆਰ ਕਰਦੇ ਆ।
ਜੀ ਠੀਕ ਹੈ ਜੀ। ਬੂਮ ਵੀ ਤਿਆਰ ਕਰਦੇ ਹਾਂ, ਠੀਕ ਹੈ।
ਹਾਂਜੀ ਹਾਂਜੀ। ਉਹਦੇ ਜਿਵੇਂ ਆ ਫਰਟੀਲਾਈਜ਼ਰ ਸਪਰੈਡਰ ਆ ਗਏ, ਠੀਕ ਹੈ, ਆਟੋ ਰੋਟੇਟ ਕਰਨ ਵਾਲੇ ਆ ਗਏ, ਬੂਮ ਵਾਲੇ ਆ ਗਏ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਮਿਲਦੇ ਆ। ਇਸ ਤੋਂ ਇਲਾਵਾ ਤਵੀ ਵਾਲੇ ਜਿੰਦਰੇ ਆਪਣੇ ਕੋਲੇ।
ਤਵੀਆਂ ਵਾਲੇ ਜਿੰਦਰੇ ਵੀ ਆਪਾਂ ਤਿਆਰ ਕਰਦੇ ਹਾਂ।
ਹਾਂਜੀ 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 ਹਾਂਜੀ।
ਅੱਛਾ, ਹੁਣ ਰਹੀ ਗੱਲ ਰੂਟਾਵੇਟਰ ਦੀ, ਰੂਟਾਵੇਟਰ ਤੋਂ ਆਪਾਂ ਸ਼ੁਰੂ ਕਰਦੇ ਹਾਂ।
ਬਾਈ
ਰੂਟਾਵੇਟਰ ਦੀ ਕੀ ਕੁਆਲਿਟੀ ਆਪਣੇ ਦੀ, ਕੀ ਤੁਸੀਂ ਗਾਰੰਟੀ ਵਾਰੰਟੀ ਦਿੰਦੇ ਹੋ ਇਹਦੀ?
ਬਾਈ ਜੀ ਆਪਾਂ 13-23 ਦਾ ਗੇਅਰ ਲਾਉਣੇ ਆ।
13-23 ਦਾ, ਠੀਕ ਹੈ।
ਹਾਂਜੀ ਹਾਂਜੀ, GNA ਦਾ। ਹਾਂ, ਜਿਹੜੀਆਂ ਸੀਲਾਂ ਇਹਦੀਆਂ ਉਹ ਸਾਰੀਆਂ ਮਕੈਨੀਕਲ ਹੋਣਗੀਆਂ।
ਉਹ ਮਕੈਨੀਕਲ ਹੋ ਗਈਆਂ,
ਹਾਂਜੀ, 2 ਸਾਲ ਦੀ ਗੇਅਰ ਦੀ ਵਾਰੰਟੀ ਹੋਊਗੀ ਬਾਈ।
2 ਸਾਲ ਦੀ ਗੇਅਰ ਦੀ ਵਾਰੰਟੀ ਆ ਗਈ, ਪਲੱਸ ਜਿਵੇਂ ਬਲੇਡ ਬਲੂਟ ਹੋਏ,
ਹਾਂਜੀ, ਬਾਕੀ ਰੋਟਾਵੇਟਰ ਉਹਨਾਂ ਦੀ 1 ਸਾਲ ਦੀ ਫੁੱਲ ਗਾਰੰਟੀ।
ਅੱਛਾ ਉਹਦੀ 1 ਸਾਲ ਦੀ ਪੂਰੀ।
ਫੁੱਲ ਆ ਜੀ। ਹਾਂ, ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਤੁਹਾਡੇ ਘਰੇ ਆ ਕੇ ਕਰਕੇ ਆਵਾਂਗੇ।
ਹਾਂ
ਇੱਥੋਂ ਤੱਕ ਕਿ ਜਿਹੜਾ ਕੋਈ ਬਲੇਡ ਵੀ ਟੁੱਟਦਾ ਜਾਂ ਬੈਂਡ ਹੁੰਦਾ ਬਾਈ, 1 ਸਾਲ ਦੇ ਵਿੱਚ ਤੁਹਾਨੂੰ ਉਹ ਫ੍ਰੀ ਦਿੱਤਾ ਜਾਊਗਾ।
ਵੀ ਬਲੇਡ ਦੀ ਜੇ ਕਿਸੇ ਟੁੱਟਦਾ ਕੋਈ ਚਾਹੇ ਨਹੀਂ, ਮਤਲਬ ਜਿਵੇਂ ਕਈ ਵਾਰ ਜੜ ਜੁੜ ਚ ਫਸਾ ਕੇ ਕੋਈ ਤੋੜ ਲੈਣੇ, ਵੀ ਬਲੇਡ ਟੁੱਟਿਆ ਵਾ ਲਿਆਓ ਬਸ, ਵੀ ਬਲੇਡ ਲਿਆਓ ਟੁੱਟਿਆ ਵਾ ਤੇ ਅਸੀਂ ਨਾਲ ਦੀ ਨਾਲ ਰਿਪਲੇਸ ਕਰਕੇ ਨਵਾਂ ਦੇ ਦੇਣਾ।
ਹਾਂ ਹਾਂ, ਜਾਂ ਬੈਂਡ ਹੋਵੇ ਕਿਸੇ ਵੀ, ਕੋਈ ਦਿੱਕਤ ਨਹੀਂ ਬਾਈ। ਹਾਂ, ਕਿਸੇ ਵੀ ਰੀਜਨ ਨਾਲ ਟੁੱਟ ਗਿਆ ਤੁਹਾਡਾ ਬਲੇਡ। ਹਾਂਜੀ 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 ਬਾਈ। ਹਾਂ,
ਠੀਕ ਹੈ ਬਾਈ। ਆਪਣਾ ਜਿਹੜੀ ਮਤਲਬ ਆਪਾਂ ਪੇਂਟ ਪੂੰਟ ਦੀ ਆਪਾਂ ਕੁਆਲਿਟੀ ਦੀ ਗੱਲ ਕਰੀ, ਅੱਛਾ ਸਾਰਾ ਪਾਊਡਰ ਕੋਟਿੰਗ ਹੁੰਦਾ ਪੇਂਟ।
ਪੇਂਟ ਬਾਈ ਪਾਊਡਰ ਕੋਟਿੰਗ ਪੇਂਟ ਹੋਊ ਆਪਣੇ। ਹਾਂ ਹਾਂਜੀ ਹਾਂਜੀ।
ਪੇਂਟ ਕਲਰ ਚੋਇਸ ਆਪਣੇ ਕੋਲ ਇੱਕ ਰੈੱਡ ਦੀ ਰਹਿੰਦੀ ਜਾਂ ਆਪਾਂ
ਰੈੱਡ ਜਾਂ ਔਰੇਂਜ ਹੁੰਦੇ ਬਾਈ ਜ਼ਿਆਦਾਤਰ, ਇਹ ਪੇਂਟ ਹੀ ਚੱਲਦੇ ਆ ਪਾਊਡਰ ਕੋਟਿੰਗ।
ਉਹ ਪਿੱਛੇ ਉਹ ਔਰੇਂਜ ਆ ਗਿਆ ਹਨਾ, ਠੀਕ ਹੈ।
ਹਾਂਜੀ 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 ਹਾਂਜੀ।
ਜ਼ਿਆਦਾਤਰ ਆਪਣੇ ਰੈੱਡ ਚ ਹੁੰਦੇ ਆ, ਠੀਕ ਹੈ। ਇਹਦੇ ਵਿੱਚ ਵੀ ਮਾਡਲ ਹੁੰਦੇ ਆ ਜਾਂ ਆਪਣਾ ਸਿਰਫ ਇੱਕੇ ਮਾਡਲ ਚੱਲਦਾ ਇਹ ਵੀ?
ਬਾਈ ਜ਼ਿਆਦਾਤਰ ਆਪਣੇ ਜਿਹੜੇ ਟੌਪ ਮਾਡਲ ਹੀ ਸੇਲ ਹੁੰਦੇ ਆ, ਮਾਡਲ ਇਹਨਾਂ 'ਚ ਕਈ ਬਣ ਜਾਂਦੇ ਆ, ਪਰ ਜਿਹੜਾ ਜਿਹੜਾ ਰੂਟੀਨ 'ਚ ਵਿਕਦੇ ਟੌਪ ਮਾਡਲ ਹੀ ਵਿਕਦੇ ਆ।
ਹਾਂ
ਜਿਵੇਂ 8 ਫੁੱਟ ਰੋਟਾਵੇਟਰ ਆ, ਇਹ 60 ਬਲੇਡ ਵਾਲਾ, ਦੋਨੇ ਪਾਸੇ ਡਿਸਕ ਹੋਣਗੀਆਂ ਇਹਦੇ ਬਾਈ।
ਜੀ। ਅੱਛਾ, ਦੋਨੇ ਸਾਈਡ ਡਿਸਕ ਹੈ,
ਹਾਂ, ਪੱਕਾ GST ਵਾਲਾ ਬਿੱਲ ਹੋਊ, ਪਾਊਡਰ ਕੋਟਿੰਗ ਪੇਂਟ ਹੋਊ, ਸਾਰੇ ਬੈਰਿੰਗ ARB ਦੇ ਹੋਣਗੇ।
ਬੈਰਿੰਗ ਬੂਰਿੰਗ ਸਾਰੇ ਜਿੰਨੇ ਵੀ ਆ ਵਧੀਆ ਪੂਰੇ ARB ਕੁਆਲਿਟੀ।
ਹਾਂਜੀ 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 ਹਾਂਜੀ।
ਅੱਛਾ ਮੈਨੂੰ ਐਂ ਦੱਸੋ, ਮੈਂ ਨਾ ਉਹ ਦੇਖ ਰਿਹਾ ਕਟਿੰਗ ਹੋਈ ਵੀ, ਲੇਜ਼ਰ ਕਟਿੰਗ ਆ। ਸਬਸਿਡੀ ਨਾ ਉਹ ਜਿਵੇਂ Subsidy approved
ਆਪਣਾ ਬਾਈ subsidy approved ਆ। all India ਆਪਣਾ ਜਾਂਦੇ ਆ ਰੋਟਾਵੇਟਰ ਹਰ ਸਟੇਟ ਦੇ ਵਿੱਚ ਆਪਣਾ ਸਬਸਿਡੀ ਅਪਰੂਵਡ ਆ।
ਜੀ। ਸਬਸਿਡੀ ਅਪਰੂਵਡ ਹੈ। ਠੀਕ ਹੈ, ਠੀਕ ਹੈ। ਤੇ ਆਪਾਂ ਕੀਮਤ ਦੀ ਗੱਲ ਤੇ ਅੱਜ ਥੋੜਾ ਬਹੁਤ ਹਨਾ, ਕੀਮਤ ਬਾਰੇ ਵੀਰ ਉਹਨਾਂ ਨੇ ਮੈਨੂੰ ਸਟਾਰਟਿੰਗ 'ਚ ਕਿਹਾ, ਕਹਿੰਦਾ ਵੀ ਆਪਾਂ ਨੇ ਰੇਟ ਹੈ ਜਿਹੜਾ ਉਹ ਡਿਸਕਸ ਕਰਨਾ ਵੀ ਰੇਟ ਅਸਲ 'ਚ ਕੀ ਹੁੰਦਾ, ਹਰੇਕ ਕੋਈ ਕਿਤੇ ਫਾਰਮ ਦੀ ਆਪਾਂ ਵੀਡੀਓ ਬਣਾਉਣ ਜਾਂਦੇ ਆ, ਰੇਟ ਫਿਰ ਕਹਿ ਦਿੰਦੇ ਆ ਵੀ ਜਾਂ ਨੀਚੇ ਲਿੰਕ ਦਿੱਤਾ ਹੁੰਦਾ ਜਾਂ ਆਪਣਾ ਫੋਨ ਨੰਬਰ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਝਮੇਲੇ 'ਚ ਪੈਣਾ ਨਹੀਂ।
ਨਹੀਂ,
ਆਪਣਾ 7 ਫੁੱਟੇ ਤੋਂ ਦੱਸ ਦਿਓ ਵੀ 7 ਤੋਂ 10 ਤੱਕ ਆਪਾਂ ਕਿੰਨੇ ਕਿੰਨੇ ਕੀ ਕੀ ਪ੍ਰਾਈਸ ਦੇ ਵਿੱਚ ਡੀਲ ਕਰਦੇ?
7 ਫੁੱਟਾ ਬਾਈ ਆਪਣਾ 92,000 ਰੁਪਏ ਦਾ ਹਾਂਜੀ ਹਾਂਜੀ, ਟੌਪ ਮਾਡਲ ਦਾ ਰੇਟ ਹੈ।
ਸਟਾਰਟਿੰਗ ਰੇਂਜ। ਟੌਪ ਮਾਡਲ ਫਿਕਸ ਹੈ ਜਾਂ ਮਾੜਾ ਮੋਟਾ?
ਬਸ ਮਾਨਤਾ ਨਹੀਂ ਹੈ ਬਾਈ।
ਮਾਨਤਾਣਾ, ਠੀਕ ਹੈ, ਠੀਕ ਹੈ, ਠੀਕ ਹੈ।
ਤੇ 8 ਫੁੱਟਾ ਬਾਈ 97,000 ਦਾ।
8 97 ਦਾ ਗਿਆ।
ਉਸ ਤੋਂ ਬਾਅਦ ਇੱਕ 8.5 ਫੁੱਟਾ ਹੁੰਦਾ ਆਪਣਾ, ਜੋ 8 ਤੇ 9 ਦੇ ਵਿਚਕਾਰਲਾ ਮਾਡਲ ਆ।
ਅੰਦਰ ਅੰਦਰ ਉਹਦਾ।
ਹਾਂ, ਕਈ ਵਾਰੀ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਲੱਗਦਾ ਵੀ 8 ਫੁੱਟਾ ਮੈਨੂੰ ਛੋਟਾ ਲੱਗਦਾ।
ਹਾਂਜੀ।
9 ਫੁੱਟਾ ਦੇਖ ਕੇ ਡਰਦਾ ਵੀ ਤਾਂ ਬਾਹਲਾ ਵੱਡਾ, ਆਪਣੇ ਗੇਟ ਨਹੀਂ ਲੱਗਣਾ।
ਹਾਂ, ਉਹ ਲੰਘਣਾ ਨਹੀਂ ਉਹਨੇ, ਚੜਾਈ
ਉਹਨਾਂ ਵਾਸਤੇ ਆਪਣਾ 8.5 ਫੁੱਟਾ ਬਾਈ, ਉਹ 1,02,000 ਰੁਪਏ ਦਾ ਤੇ 9 ਫੁੱਟ ਆਪਣਾ ਹੈਗਾ 1,07,000 ਰੁਪਏ ਦਾ।
ਜੀ। ਇਹ ਬਲੇਟਾਂ ਦਾ ਵੀ ਰੌਲਾ ਹੁੰਦਾ, ਕਈ ਕਹਿੰਦੇ ਵੱਧ ਬਲੇਟਾਂ ਵਾਲਾ, ਕਈ ਘੱਟ ਵਾਲਾ। ਆਪਣੇ ਜ਼ਿਆਦਾ ਬਲੇਟ ਵਾਲੇ।
ਜ਼ਿਆਦਾ ਬਲੇਟ ਵਾਲੇ ਹੁੰਦੇ ਜੀ। ਇਸ ਤੋਂ ਜਿਹੜੇ ਜ਼ਿਆਦਾ ਬਲੇਡ ਪੈਣਗੇ ਉਹ ਫਿਰ ਯੂਰਾਵੇਟਰ ਹੁੰਦਾ ਜੀ, ਉਹ ਰੋਟਾਵੇਟਰ ਨਹੀਂ ਹੁੰਦਾ।
ਅੱਛਾ, ਉਹ ਰੋਟਾਵੇਟਰ।
ਹਾਂ, ਉਹਦੇ ਜਿਹੜੇ ਬਲੇਡਾਂ ਦਾ ਸਾਈਜ਼ ਵੀ ਛੋਟਾ ਹੋ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਉਹ ਜ਼ਿਆਦਾਤਰ ਆਪਣੇ ਜਿਵੇਂ ਮਹਾਰਾਸ਼ਟਰ ਜਾਂ ਮਤਲਬ ਉਧਰ ਚੱਲਦੇ ਆ।
ਉਹ ਉਧਰ ਚੱਲਦੇ ਆ। ਠੀਕ ਹੈ, ਠੀਕ ਹੈ। ਤੇ ਲਓ ਜੀ, ਰੂਟਾਵੇਟਰਾਂ ਦੇ ਰੇਟ ਦੱਸਤੇ। ਅੱਛਾ, ਮੈਂ ਨਾ ਪਿੱਛੇ ਦੇਖ ਰਿਹਾ ਤਾਂ ਖੜਾ, ਆਪਾਂ ਫਰਟੀਲਾਈਜ਼ਰ ਤੇ ਆਈਏ ਉਧਰ।
ਉਧਰ ਆ ਜਾਓ।
ਜਿਹੜਾ ਇਹ ਫਰਟੀਲਾਈਜ਼ਰ ਹੁਣ ਤੱਕ ਮੈਂ ਦੇਖਿਆ, ਜ਼ਿਆਦਾਤਰ ਦੇਖਿਆ, ਉਹਨਾਂ ਦੇ ਆਹ ਵਿੱਚ ਜਿਹੜਾ ਤੁਸੀਂ ਬਰਮ ਵਾਲਾ ਸਿਸਟਮ ਲਾਇਆ, ਇਹ ਚੀਜ਼ ਮਤਲਬ ਪਹਿਲੀ ਵਾਰ ਮੈਂ ਦੇਖ ਰਿਹਾ।
ਹਾਂਜੀ ਹਾਂਜੀ।
ਇਹਦਾ ਲਾਉਣ ਦਾ ਰੀਜ਼ਨ ਕੀ ਹੈ, ਕਿ ਕਿਹੜੇ ਕਾਰਨਾਂ ਕਰਕੇ?
ਇਹਦੇ ਦੋ ਬੈਨੀਫਿਟ ਆ। ਇੱਕ ਤਾਂ ਇਹਨੇ ਜਿਹੜੇ ਯੂਰੀਆ ਦੇ ਵਿੱਚ ਜਿਵੇਂ ਡਲੇ ਆਉਂਦੇ ਆ, ਉਹਨਾਂ ਨੂੰ ਭੰਨਣਾ ਨੇ, ਮਤਲਬ ਭੰਨ ਕੇ ਬਰੀਕ ਕਰ ਦੇਣਾ।
ਮਤਲਬ ਇਹਦੇ ਉੱਪਰ ਤੁਸੀਂ ਦੂਏ ਲੋਟ ਜਾਲੀ ਜੀ ਨਹੀਂ ਦਿੰਦੇ?
ਹਾਂਜੀ ਹਾਂਜੀ ਹਾਂਜੀ।
ਆਪਾਂ ਨੇ ਸਿੱਧੇ ਰੇਹ ਦੇ ਇਹਦੇ ਵਿੱਚ ਪਾਤੇ।
ਹਾਂ, ਵਿੱਚ ਪਾ ਦੇਣੀ ਹੈ। ਇਹਨੂੰ 10 ਮਿੰਟ ਨੀਚੋਂ ਮਤਲਬ ਬੰਦ ਕਰਕੇ ਚਲਾ ਦਿਓ, ਉਹ ਸਾਰੀ ਹਾਂਜੀ ਹਾਂਜੀ।
ਇਹਨੂੰ ਬੰਦ ਕਰ ਦਿਓ ਨੀਚੇ ਤੋਂ। ਪੀਟੀਓ ਨਾਲ ਇਹ ਘੁੰਮਦਾ ਰਹਿਣਾ।
ਘੁੰਮਦਾ ਰਹਿਣਾ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਜਿਵੇਂ ਉਹ ਵੀ ਫਾਇਦਾ ਹੋ ਜਾਣਾ ਆਪਾਂ ਨੇ, ਜਿਵੇਂ ਦੋ ਆਪਾਂ ਨੇ ਸਲਫਰ ਮਿਲਾਉਣੀ ਹੈ ਵਿੱਚ ਜਾਂ ਡਾਈ ਹਨਾ।
ਹਾਂ, ਜਿਵੇਂ ਦੋ ਖਾਦਾਂ ਜਿਵੇਂ ਜਾਂ ਪੋਟਾਸ਼ ਜਾਂ ਸੁਪਰ ਮਿਲਾਉਣੀ ਹੈ ਜੀ, ਦੋ ਖਾਦਾਂ ਵੀ ਆਪਾਂ ਇਹ ਚ ਮਿਲਾ ਕੇ ਸੁੱਟ ਸਕਦੇ ਹਾਂ।
ਸੁਪਰ ਮਿਲਾਉਣੀ ਠੀਕ ਹੈ, ਠੀਕ ਹੈ, ਠੀਕ ਹੈ।
ਐਕਸਟਰਾ ਅੱਡ ਲਾਉਣ ਦੀ ਲੋੜ ਨਹੀਂ, ਇਹਦੇ ਵਿੱਚ ਪਾਓ ਤੇ 10 ਮਿੰਟ।
ਇਹਨਾਂ ਦੀ ਬਾਈ ਕੀ ਕੀਮਤ ਹੁੰਦੀ ਹੈ? ਇਹਨਾਂ ਦੀ ਕੁਆਂਟੀਟੀ ਵੀ ਹੁੰਦੀ ਹੈ ਵੀ ਕੋਈ ਬੜੇ ਚ ਛੋਟੇ ਚ ਜਾਂ ਆਪਣਾ?
ਬਾਈ ਸਟੈਂਡਰਡ ਦੇ ਸਾਈਜ਼ ਹੁੰਦੇ ਨੇ ਇਹ, ਤਕਰੀਬਨ 7 ਗੱਟੇ ਇਹ ਚ ਪੈਂਦੇ ਨੇ।
7 ਗੱਟੇ ਇਹਦੇ ਵਿੱਚ ਪੈ ਜਾਂਦੇ ਆ। ਫਿਰ ਉਹਨਾਂ ਕੁ ਟਰੈਕਟਰ ਦੀ ਲਿਫਟ ਨੂੰ ਵੀ ਸਮੂਥ ਰਹਿੰਦਾ ਚੱਕਣ ਚੁੱਕਣ ਚ ਵੀ ਹਨਾ, ਕਈ ਵਾਰ ਟਰੈਕਟਰ ਅਗਲੇ ਦਾ ਛੋਟਾ।
3 ਕੁਇੰਟਲ weight ਪੈ ਜਾਂਦਾ ਆਰਾਮ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹਦੀ ਫਿਰ ਕੀ ਜ਼ਿੰਮੇਵਾਰੀ ਦਿੰਦੇ ਹੋ ਤੁਸੀਂ, ਕਿੰਨੇ ਕੁ ਟਾਈਮ ਦੀ ਇਹਦੀ?
ਇਹ ਬਾਈ 55 ਫੁੱਟ ਥਾਂ ਕਵਰ ਕਰੂ ਪਹਿਲੀ ਗੱਲ ਤਾਂ।
ਚੜਾਈ ਦੇ ਵਿੱਚ।
ਹਾਂਜੀ ਹਾਂਜੀ।
ਇੱਕ ਕਿੱਲੇ ਚ ਮੰਨ ਲਓ ਕਿੰਨੀਆਂ ਫਾਂਟਾਂ ਲਊਗਾ ਇਹ?
ਤਕਰੀਬਨ 3 4 3 3.5 ਗੇੜੇ ਬਣਦੇ ਜੀ ਕਿੱਲੇ।
ਵੀ ਮਤਲਬ ਡਿਪੈਂਡ ਆ ਫਿਰ ਟਰੈਕਟਰ ਦੀ ਰੇਸ ਤੇ ਵੀ ਡਿਪੈਂਡ ਆ ਵੀ ਆਪਾਂ ਜਿੰਨਾ ਉਹਦੀ ਉਹ ਕਰਾਈ ਜਾਵਾਂ ਖਲਾਰਾ ਵਧੀ ਜਾਊਗਾ।
ਹਾਂਜੀ ਹਾਂਜੀ।
ਇਹਦੀ ਫਿਰ ਜਿਵੇਂ ਗਾਰੰਟੀ ਵਾਰੰਟੀ ਤੁਸੀਂ ਕਿਵੇਂ ਹੁੰਦੀ ਹੈ
ਇਹਦੀ? ਇੱਕ ਸੀਜ਼ਨ ਦੀ ਫੁੱਲ ਗਾਰੰਟੀ ਵਾਰੰਟੀ ਹੈ।
ਉਹ ਨੀਚੇ ਵਾਲਾ ਪਾਰਟ ਆਪਣਾ ਸਟੀਲ ਹੀ ਆ ਉਹ?
ਹਾਂਜੀ, ਉਹ ਨੀਚੇ ਵਾਲਾ ਸਟੀਲ ਹੀ ਹੈ, ਗੇਅਰ ਡਰਾਈਵ ਹੈ ਜੀ ਇਹ।
ਗੇਅਰ ਡਰਾਈਵ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇਹਦੀ ਕੀਮਤ ਸੰਬੰਧੀ ਜੇ ਆਪਾਂ ਗੱਲ ਕਰੀਏ?
ਇਹਦੀ ਕੀਮਤ ਬਈ 48,000 ਰੁਪਏ ਕੀਮਤ ਹੈ ਇਹਦੀ।
ਇਹ ਬਰਮੇ ਵਾਲੇ ਦੀ?
ਹਾਂਜੀ ਹਾਂਜੀ।
ਟੈਂਕੀ ਪਲਾਸਟਿਕ ਦੀ ਹੈਗੀ?
ਹਾਂਜੀ ਹਾਂਜੀ। ਜੇ ਇਹਦੇ ਚ ਸਟੀਲ ਵਾਲਾ ਲੈਣਾ ਜੀ, ਉਹ ਵਿਦਆਊਟ ਬਰਮਾ ਹੁੰਦਾ, ਉਹ 42,000 ਰੁਪਏ ਦਾ।
ਹਾਂ, ਅੱਛਾ, ਆਪਾਂ ਫਿਰ ਉਹਦੇ ਚ ਬਰਮਾ ਜੇ ਬੰਦੇ ਨੇ ਸਟੀਲ ਵਾਲੀ ਚ ਲੈਣਾ ਹੋਵੇ?
ਉਹ ਐ ਮੰਨ ਲਓ 3,000 ਰੁਪਏ ਐਕਸਟਰਾ ਲੱਗਦਾ ਜੀ ਉਹ 'ਚ।
3,000 ਰੁਪਏ ਐਕਸਟਰਾ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਇਹ ਬਾਈ ਦੋ ਚੀਜ਼ਾਂ ਹੋ ਗਈਆਂ, ਰੂਟਾਵੇਟਰ ਹੋ ਗਿਆ ਤੇ ਆਪਣਾ ਫਰਟੀਲਾਈਜ਼ਰ ਹੋ ਗਿਆ, ਤੇ ਉਸ ਤੋਂ ਬਾਅਦ ਆ ਗਈ ਆਪਣੀ ਸਪਰੇਅ ਵਾਲੀ ਟੈਂਕੀ, ਹੈ ਨਾ ਜੀ?
ਹਾਂ ਹਾਂ,
ਸਪਰੇਅ ਵਾਲੀ ਟੈਂਕੀ ਆਪਾਂ ਮਤਲਬ ਦੂਜੇ ਲੋਟ ਜਿਵੇਂ ਬੂਮ ਸਪਰੇਅਰ ਬੰਦੇ ਨੇ ਟਰੈਕਟਰ ਤੇ ਫਿੱਟ ਕਰਾਉਣਾ, ਆਪਾਂ ਉਵੇਂ ਦਾ ਵੀ ਤਾਮਜਾਮ ਕਰਦੇ ਹਾਂ ਜਾਂ ਆਪਾਂ ਇਹ ਵਾਲੀ ਟੈਂਕੀ ਹਾਂ
ਸਾਰੇ ਹੀ ਕਰ ਦਿੰਦੇ ਆ ਬਾਈ। ਜੇ ਕਿਸੇ ਨੇ ਮਤਲਬ ਫਰੰਟ ਬੂਮ ਲਵਾਉਣਾ ਜੀ, ਉਹ ਵੀ ਲੱਗ ਜੂਗਾ। ਜੇ ਕਿਸੇ ਨੇ ਬੂਮ ਨਹੀਂ ਲਵਾਉਣਾ, ਕੱਲੀ ਜਿਵੇਂ ਸਿੰਗਲ ਰੋਟੇਟ ਕਰਨਾ, ਸਿੰਗਲ ਵੀ ਲੱਗ ਜਾਂਦੀ, ਡਬਲ ਵੀ ਲੱਗ ਜਾਂਦੀ ਹੈ।
ਲਿਫਟ ਤੇ ਲਵਾਉਣਾ, ਹਾਂ ਡਬਲ ਵੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਬੰਦੇ ਨੇ ਕਹਿਣਾ ਵੀ ਮੈਂ ਸਪਰੇਅ ਦਾ ਵੀ ਕੰਮ ਲੈਣਾ, ਪਿੱਛੇ ਫਰਟੀਲਾਈਜ਼ਰ ਵੀ ਪਾਉਣਾ, ਤੁਸੀਂ ਸੈੱਟ ਸਾਰਾ ਤਿਆਰ ਕਰਕੇ ਦੇ ਦੋਗੇ।
ਉਹ ਵੀ ਤਿਆਰ ਹੋ ਜਾਂਦਾ ਜੀ ਸਰ।
ਉਹਦਾ ਫਿਕਸ ਰੇਟ ਵੀ ਹੁੰਦਾ ਜਾਂ ਮੌਕੇ ਤੇ ਹੀ ਬੈਠ ਕੇ ਹੁੰਦਾ ਉਹਦਾ?
ਉਹ ਅਲੱਗ-ਅਲੱਗ ਹੈ ਜੀ, ਜਿਹੋ ਜੀ ਬੰਦਾ ਕੋਈ ਆਪਸ਼ਨ ਹੁੰਦੀ ਹੈ ਉਹਦੇ 'ਚ, ਕੋਈ ਹਰ ਚੀਜ਼ ਦੀ ਕੁਆਲਿਟੀ, ਟਾਇਰਾਂ ਦਾ ਸਾਈਜ਼ ਆ ਜੀ, ਮਤਲਬ ਜਿਹੜਾ ਟੈਂਕੀ ਦਾ ਮਤਲਬ ਉਹਦੀ ਕਪੈਸਿਟੀ ਆ, ਉਸ ਹਿਸਾਬ ਨਾਲ ਹਰ ਚੀਜ਼ ਦੀ ਐਡਜਸਟਮੈਂਟ ਹੋ ਜਾਂਦੀ ਹੈ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਉਹਦੇ ਫਿਰ ਜਿੰਨੇ ਵੀ ਮੈਨੂਫੈਕਚਰ ਆ ਵੀਰ, ਆਪਾਂ ਸਾਰਾ ਉਹਦੀ ਕਰਦੇ ਹਾਂ।
ਹਾਂਜੀ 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 ਹਾਂਜੀ।
ਠੀਕ ਹੈ। ਆ ਮੈਂ ਦੇਖ ਰਿਹਾ ਇੱਧਰ ਖੜੀ ਜਿਵੇਂ ਆਹ ਵਾਲੀ ਸਪਰੇਅ ਵਾਲੀ ਟੈਂਕੀ ਵੀ ਹੈ। ਹਰੇਕ ਬੰਦੇ ਦੀ ਜ਼ਿਮੀਦਾਰ ਦੀ ਡਿਮਾਂਡ ਤੇ ਆਪਾਂ ਬਣਾ ਦਿੰਦੇ ਜਾਂ ਡਿਮਾਂਡ ਤੇ ਬਣਾ ਦਿੰਦੇ?
ਡਿਮਾਂਡ ਤੇ ਬਣਾ ਦਿੰਦੇ ਹਾਂ ਜੀ। ਹਾਂਜੀ ਹਾਂਜੀ।
ਕਿਸੇ ਨੇ ਵੱਡੀ ਟੈਂਕੀ ਬਣਾਉਣੀ, ਕਿਸੇ ਨੇ ਛੋਟੀ ਬਣਾਉਣੀ ਹੈ, ਹਨਾ?
ਕਿਸੇ ਛੋਟੀ ਜਿਹੜੇ SPRAY PUMP ਆ ਜੀ ਆਪਣੇ ਕੋਲ 500 ਰੁਪਏ ਤੋਂ ਲੈ ਕੇ 500 ਲੀਟਰ ਤੋਂ ਲੈ ਕੇ 1000 ਆਪਣੇ 2000 ਤੱਕ ਆਪਣੇ ਕੋਲ ਹੁੰਦੇ ਜੀ।
2000 ਲੀਟਰ ਤੱਕ ਉਹਦੇ ਪਰ ਹੋ ਜਾਂਦਾ।
ਹਾਂ, ਹੁੰਦੇ ਜੀ।
ਫਿਰ ਆ ਜਿਹੜਾ ਆਪਾਂ ਲਾਉਨੇ ਆ ਕੰਪਰੈਸ਼ਰ ਲਾਉਨੇ ਆ, ਇਹਦਾ ਮਤਲਬ ਕਿੰਨੀ ਉਹਦੀ ਰੇਂਜ ਵਾਲਾ ਲਾਉਨੇ ਆ ਆਪਾਂ, ਕਿੰਨੇ ਕੁ ਲੀਟਰ ਵਾਲਾ ਹੁੰਦਾ ਇਹ?
ਹਾਂਜੀ ਹਾਂਜੀ। ਇਹਦੀ ਕਪੈਸਿਟੀ ਹੁੰਦੀ ਜੀ, ਇਹ 100 ਨੰਬਰ ਵਾਲਾ ਵੀਟੋ ਦਾ ਪੰਪ ਲਾਉਣਾ ਜ਼ਿਆਦਾਤਰ ਆਪਾਂ।
100 ਨੰਬਰ ਵਾਲਾ, ਠੀਕ ਹੈ।
ਹਾਂਜੀ।
ਇਹਦੀ ਵੀ ਗਰੰਟੀ ਵਾਰੰਟੀ ਆਪਾਂ ਉਰੇ ਤੋਂ ਦਿੰਨੇ ਆ?
ਇਹਦੀ ਵੈਸੇ ਕੋਈ ਵੀ ਪੰਪ ਤੁਸੀਂ ਭਾਵੇਂ 40,000 ਵਾਲਾ ਪੰਪ ਲਵਾ ਲਓ ਜੀ, ਪਿੱਛੋਂ ਗਰੰਟੀ ਨਹੀਂ ਹੁੰਦੀ, ਪਰ ਅਸੀਂ ਆਪਦੇ ਲੈਵਲ ਤੇ ਇੱਕ ਸੀਜ਼ਨ ਦੀ ਗਰੰਟੀ ਦਿੰਦੇ ਜੀ।
ਆਪਣੇ ਲੈਵਲ ਤੇ ਦਿੰਦੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਰੂਟਾਵੇਟਰ ਵੀ ਦਿਖਾਤੇ ਤੁਹਾਨੂੰ, ਬੂਮ ਉਹ ਵੀ ਦਿਖਾਤੀ, ਸਪਰੇਅ ਵਾਲੀ ਟੈਂਕੀ, ਤੇ ਇੱਧਰ ਜਿੰਦਰਾ ਖੜਾ ਹੈ ਬਾਈ। ਇਹ ਵੀ ਮਤਲਬ ਨਾ ਇੱਕ ਲੁੱਕ, ਜਿਵੇਂ ਆਪਾਂ ਅੰਦਰ ਬੈਠੇ ਗੱਲਾਂ ਕਰਦੇ, ਤੁਸੀਂ ਕਹਿੰਦੇ ਇਸ ਵਾਰ ਸਟਾਰਟ ਕਰਿਆ ਕੰਮ, ਕਿਵੇਂ ਰਿਹਾ ਇਹਦਾ ਰਿਸਪੌਂਸ?
ਹਾਂਜੀ। ਇਹ ਬਹੁਤ ਵਧੀਆ ਇਹਦਾ ਰਿਸਪੌਂਸ ਆ ਬਾਈ।
ਪੂਰਾ ਐਨ ਖਾਲੀਆਂ ਕਰਦਾ ਪੂਰੀਆਂ ਨਹੀਂ?
ਹਾਂ ਹਾਂ, ਹਾਂਜੀ ਹਾਂਜੀ।
ਚੀਜ਼ ਦੀ ਬਣਤਰ ਵੀ ਬਹੁਤ ਸੋਹਣੀ ਹੈ ਇਹਦੀ, ਹੈਵੀ ਡਿਊਟੀ ਲੱਗਦਾ ਪਿਆ।
ਇਹਦਾ ਬਾਈ ਇਹਦੇ ਬੈਨੀਫਿਟ ਵੀ ਬਹੁਤ ਆ। ਇਹਦੇ ਨਾਲ ਆਪਾਂ ਮਤਲਬ ਆਪਣੇ ਬੱਟਾਂ ਵੀ ਬਣਾ ਸਕਦੇ ਹਾਂ, ਬੱਟਾਂ ਘੜ ਵੀ ਸਕਦੇ ਹਾਂ, ਬੱਟਾਂ ਦੀ ਮਿੱਟੀ ਵੀ ਲਾ ਸਕਦੇ ਹਾਂ।
ਹਾਂ, ਅੱਛਾ, ਬੱਟਾਂ ਤੇ ਮਿੱਟੀ ਵੀ ਲਾ ਸਕਦੇ ਆਪਾਂ, ਮਤਲਬ ਇਹ ਰੋਟੇਟ ਹੋ ਜਾਂਦੀ ਹੈ ਬੱਟ ਤੇ।
ਹਾਂਜੀ ਹਾਂਜੀ ਹਾਂ। ਸਿਰਫ ਇਹਦਾ ਇੱਕੋ ਹੀ ਹੈਂਡਲ ਘੁਮਾਉਣਾ ਜੀ ਆਪਾਂ, ਇੱਥੋਂ ਘੁਮਾ ਕੇ ਇਹਨੇ ਜੇ ਮਰਜ਼ੀ ਨੂੰ ਪੁੱਠਾ ਘੁਮਾ ਲਈਏ ਆਪਾਂ ਜੀ।
ਹਾਂ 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 ਹਾਂ, ਜਿਵੇਂ ਮਰਜ਼ੀ ਆਪਾਂ ਇਹਨੂੰ ਪੁੱਠਾ ਘੁਮਾ ਸਕਦੇ ਹਾਂ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪਿੱਛੇ ਆ ਗਿਆ ਇਹ, ਇਹਨੂੰ ਕੀ ਤੋਤਾ ਕਹਿੰਦੇ ਨੇ, ਕੀ ਕਹਿੰਦੇ ਨੇ?
ਇਹਨੂੰ ਬਈ ਤਹਿ ਤੋੜ ਹਾਲ ਹੈ।
ਅੱਛਾ, ਤਹਿ ਤੋੜ ਕਹਿ ਦਿੰਦੇ ਆਪਾਂ ਇਹਨੂੰ।
ਹਾਂਜੀ। ਜਿੱਥੇ ਪਾਣੀ ਪੂਣੀ ਖੜਨ ਦੀ ਸਮੱਸਿਆ ਜ਼ਿਆਦਾ ਆ, ਉੱਥੇ ਇਹ ਚੱਲਦਾ ਹੈ,
ਇਹ ਫਿਰ ਮੈਨੂੰ ਲੱਗਦਾ ਸਾਡੀ ਜਿਵੇਂ ਡਾਕਰ ਪੈਲੀ ਆ, ਉਧਰ ਬਹੁਤ ਕਾਮਯਾਬ ਰਹੂਗਾ, ਹਨਾ?
ਉੱਥੇ ਬਹੁਤ ਵਧੀਆ ਚੱਲਦੇ। ਹਾਂਜੀ ਹਾਂਜੀ ਹਾਂਜੀ।
ਅੱਛਾ, ਪਿੱਛੇ ਆਹ ਟਾਇਰ ਆ ਗਏ, ਹਨਾ? ਇਹ ਜਿਵੇਂ ਤੁਸੀਂ ਦੱਸਿਆ ਤਾਂ ਵੀ ਸਪਰੇਅ ਵਾਲਾ, ਹਨਾ,
ਇਹ ਟਾਇਰਾਂ ਦੇ ਵੀ ਆਪਣੇ ਕੋਲ ਸਾਰੇ ਸਾਈਜ਼ ਹੀ ਮਿਲਦੇ ਆ।
ਹਰ ਤਰ੍ਹਾਂ ਦਾ ਸਾਈਜ਼ ਮਿਲ ਜੂ,
ਹਾਂ, ਜਿਵੇਂ ਕਿਸੇ ਨੇ ਫਿਕਸ ਬੂਮ ਬਣਾਉਣਾ, ਉਹ ਵੀ ਬਣ ਜਾਂਦਾ।
ਉਹ ਵੀ ਬਣ ਜਾਂਦਾ।
ਹਾਂਜੀ ਹਾਂਜੀ।
ਵੀ ਜੇ ਕੋਈ ਚਾਹੁੰਦਾ ਵੀ ਮੈਂ ਟਰੈਕਟਰ ਦੇ ਮਗਰਾੜ ਨਾ ਖੋਲਾਂ, ਤਾਂ ਉਹ ਟਾਇਰ ਦਾ ਸਾਈਜ਼ ਵੀ ਉਹ ਵੀ ਮਿਲ ਜਾਂਦਾ।
ਹਾਂ, ਉਹ ਵੀ ਮਿਲ ਜਾਂਦਾ ਆਪਣੇ ਕੋਲ ਜੀ। ਹਾਂਜੀ ਹਾਂਜੀ।
ਇਹਨਾਂ ਦੀ ਵੀ ਜ਼ਿੰਮੇਵਾਰੀ ਤੁਸੀਂ ਆਪਣੇ ਇੱਥੋਂ 1 ਸਾਲ ਦੀ ਇੱਥੋਂ ਮੋੜ ਮੰਡੀ SCR ਤੋਂ ਇੱਥੋਂ ਦੇ ਰਹੇ ਆ।
1 ਸਾਲ ਦੀ ਗਾਰੰਟੀ ਹੋਵੇ ਆਪਣੇ ਕੋਲ। ਹਾਂਜੀ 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 ਹਾਂਜੀ।
ਇੱਕ ਆਹ ਖੜਾ ਹੈ ਮੂਹਰੇ ਛੋਟਾ ਜਿਹਾ ਰੂਟਾਵੇਟਰ ਬਾਈ, ਇਹ ਵੀ ਬੜਾ ਚਰਚਾ ਚ ਹੈ, ਜਿਵੇਂ ਬੰਦੇ ਨੇ ਛੋਟਾ ਮੋਟੀ ਕੋਈ ਕਿਆਰੀਆਂ ਗੁੱਡਣੀ ਹੈ, ਬਾਗਬਾਨੀ ਹੈ,
ਇਹ ਪਾਵਰ ਵੀਡਰ ਆ ਬਾਈ ਇਹ। ਹਾਂਜੀ ਹਾਂਜੀ ਹਾਂਜੀ। ਹਾਂ, ਕਿਸੇ ਨੇ ਬਾਗਬਾਨੀ ਦਾ, ਕਿਸੇ ਨੇ ਜਾਂ ਛੋਟੀ ਮੋਟੀ ਖੇਤੀ ਕਰਨੀ, ਸਬਜ਼ੀ ਲਾਉਂਦਾ ਬੰਦਾ ਜੀ,
ਇਹ ਪੈਟਰੋਲ ਇੰਜਨ 'ਚ ਹੈ?
ਇਹ ਪੈਟਰੋਲ ਇੰਜਨ ਹੈ ਜੀ, 4 ਸਟ੍ਰੋਕ ਇੰਜਨ ਦਾ ਤੇ 7.75 HP ਦੀ ਪਾਵਰ ਹੈ ਜੀ।
7.75 HP power ਹੈ।
ਇਹ 3 ਫੁੱਟ ਤੱਕ ਜਗ੍ਹਾ ਕਵਰ ਕਰਦਾ, ਐਡਜਸਟਮੈਂਟ ਇਹਦੀ ਹੋ ਜਾਂਦੀ ਹੈ, ਛੋਟਾ ਵੱਡਾ ਹੋ ਜਾਂਦਾ ਹੈ।
ਇਹਨੇ ਆਈ ਨੂੰ ਹੀ ਚੱਲਣਾ ਅੱਗੇ ਨੂੰ, ਹਨਾ?
ਹਾਂਜੀ।
ਠੀਕ ਹੈ। ਇਹਦੇ ਨਾਲ ਕੱਲਾ ਰੂਟਾਵੇਟਰ ਮਿਲਿਆ ਜਾਂ ਕੁਝ ਹੋਰ ਵੀ ਅਟੈਚਮੈਂਟ?
ਇਹਦੇ ਨਾਲ ਅਟੈਚਮੈਂਟ ਵੀ ਹੈਗੀ ਹੈ ਜੀ।
ਅੱਛਾ।
ਉਹ ਮਤਲਬ ਸਾਰੀ ਮਿਲ ਜਾਂਦੀਆਂ, ਜਿਵੇਂ ਕਲਟੀਵੇਟਰ ਹੋ ਗਏ, ਆਪਣੇ ਜਿਹੜੇ ਬੈੱਡ ਪਲਾਂਟਰ ਹੋ ਗਏ, ਜਾਂ ਉਲਟਾਮਾ ਹਲ ਹੋ ਗਿਆ, ਜਾਂ ਕਿਰਾਇਆ ਹੋ ਗਿਆ ਜੀ, ਸਾਰਾ ਕੁਝ ਨਾਲ ਮਿਲਦਾ।
ਹਾਂ, ਬੈੱਡ ਪਲਾਂਟਰ ਹੋ ਗਏ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਬਾਈ ਜੀ 12 ਫੁੱਟ ਰੋਟਾਵੇਟਰ ਆ।
ਸਪੋਰਟਾਂ ਬਹੁਤ ਤਕੜੀਆਂ ਦਿੱਤੀਆਂ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਇਹਦਾ ਦੇਣ ਦਾ ਕਾਰਨ ਸਪੋਰਟਾਂ ਦਾ
ਇਹ ਬਾਈ ਇਹਦੀ ਜ਼ਿਆਦਾ ਲੰਬਾਈ ਹੋ ਜਾਂਦੀ ਹੈ, ਹਾਂਜੀ ਹਾਂਜੀ ਹਾਂਜੀ।
ਵੀ ਜ਼ਿਆਦਾ ਚੌੜਾਈ ਹੋ ਗਈ ਇਹਦੀ, ਵੀ ਮਤਲਬ ਝੋਲਾ ਝੂਲਾ ਨਾ ਖਾਵੇ ਜਾਂ ਕੁਝ ਹੋਰ।
ਝੋਲਾ ਨਹੀਂ ਵੱਜਦਾ ਜੀ। ਹਾਂ,
ਇਹ ਮਤਲਬ ਆਪਣੇ ਇਹਨਾਂ ਦੀ ਕੀਮਤ ਕਿੱਥੇ ਤੱਕ ਪਹੁੰਚ ਜਾਂਦੀ ਜਿਹੜੇ ਇਹ ਵਾਲਾ ਰੂਟਾਵੇਟਰ ਆ ਜਾਂਦਾ ਆਪਣਾ?
ਇਹ ਬਾਈ 1,60,000 ਰੁਪਏ ਦਾ ਰੋਟਾਵੇਟਰ।
ਇਹ ਆਪਣਾ ਡਿਪੈਂਡ ਤਾਂ ਨਹੀਂ ਵੀ ਇਕੱਲਾ ਪੰਜਾਬ ਸੂਬੇ ਨੂੰ ਹੈ, ਵੀ ਹਰਿਆਣੇ ਵਾਲਿਆਂ ਵਾਸਤੇ ਅਲੱਗ ਰੇਟ ਹੋਵੇ ਜਾਂ ਸਾਰਿਆਂ ਲਈ ਇੱਕੋ ਹੈ?
ਨਹੀਂ, ਇੱਕੋ ਹੀ ਰੇਟ ਹੈ ਜੀ ਆਲ ਇੰਡੀਆ ਬਸ।
ਆਲ ਇੰਡੀਆ, ਠੀਕ ਹੈ,
ਹਾਂ, ਬਸ ਥੋੜਾ ਟਰਾਂਸਪੋਰਟ ਦਾ ਚਾਰਜ ਵੱਧ ਘੱਟ ਹੋ ਜਾਂਦਾ ਜੀ, ਬਾਕੀ ਸੇਮ ਹੀ ਰੇਟ ਸੇਮ ਹੀ ਹੈ
ਠੀਕ ਹੈ। ਟਰਾਂਸਪੋਰਟ ਆਪਾਂ ਕਿੱਥੇ ਕਿੱਥੇ ਕਰ ਸਕਦੇ ਹਾਂ?
ਬਾਈ ਜੀ। ਆਪਣੇ ਆਲ ਇੰਡੀਆ ਜਾਂਦੇ ਰੋਟਾਵੇਟਰ, ਕਿਤੇ ਵੀ ਕਿਸੇ ਨੇ ਮੰਗਵਾਉਣਾ, ਥੋੜੀ ਬਹੁਤੀ ਆਪਾਂ ਨੂੰ ਟੋਕਨ ਮਨੀ ਕੋਈ 5-7 ਹਜ਼ਾਰ ਉਸ ਹਿਸਾਬ ਨਾਲ ਪਾ ਕੇ ਆਪਣਾ ਬੁੱਕ ਕਰਵਾ ਲਓ।
ਹਾਂਜੀ ਹਾਂਜੀ, ਬੁੱਕ ਕਰਵਾ ਦਿਓ।
ਉਸ ਤੋਂ ਬਾਅਦ ਅਸੀਂ ਜਦੋਂ ਉੱਥੇ ਰੋਟਾਵੇਟਰ ਭੇਜ ਦਾਂਗੇ, ਜਿਹੜਾ ਥੋੜਾ ਬਹੁਤਾ ਕਿਰਾਇਆ ਭਾੜਾ ਆਊਗਾ ਉਹ, ਤੇ ਨਾਲ ਜਿਹੜੀ ਬਾਕੀ ਦੀ ਪੇਮੈਂਟ ਉਹ ਗੱਡੀ ਨੂੰ ਦੇ ਦਿਓ, ਬਸ ਉੱਥੇ ਬਾਹ ਕੇ ਚਲਾ ਕੇ ਚੈੱਕ ਕਰਕੇ ਦੇ ਦਿਓ।
ਓਹੋ, ਵੀ ਬਾਕੀ ਆਪਾਂ ਨੇ ਕੈਸ਼ ਔਨ ਡਿਲੀਵਰੀ ਵਾਲਾ ਕੰਮ ਉੱਥੇ ਹੀ ਕਰਨਾ।
ਉਹ ਉੱਥੇ ਹੈ ਜੀ। ਹਾਂ,
ਸੋ ਪਿੱਛੇ ਆਪਣਾ ਸਟਾਕ ਕਾਫੀ ਖੜਾ,
ਉਹ ਬਈ ਪੁਰਾਣੇ ਰੋਟਾਵੇਟਰ ਆਪਾਂ ਵਿੱਚ ਕੱਟ ਲੈਂਦੇ ਹਾਂ।
ਵਿੱਚ ਕੱਟ ਲੈਂਦੇ ਹੋ? ਮੈਂ ਪੁੱਛਣਾ ਚਾਹੁੰਦਾ
ਹਾਂ ਹਾਂਜੀ ਹਾਂਜੀ, ਜੇ ਕਿਸੇ ਵੀਰ ਭਰਾ ਨੇ ਪੁਰਾਣਾ ਰੋਟਾਵੇਟਰ ਲੈਣਾ, ਉਹਦੀ ਰਿਪੇਅਰ ਕਰਕੇ ਆਪਾਂ ਦੇ ਵੀ ਦਿੰਦੇ ਹਾਂ ਇੱਥੋਂ।
ਉਹਦੀ ਵੀ ਤੁਸੀਂ ਰਿਪੇਅਰ ਕਰਕੇ ਦੇ ਦੋਗੇ?
ਹਾਂਜੀ ਹਾਂਜੀ ਹਾਂ ਹਾਂ, ਉਹ ਵੀ ਦੇ ਦਾਂਗੇ ਬਾਈ।
ਵੀ ਜੇ ਕਿਸੇ ਨੇ ਪੁਰਾਣਾ ਕਟਾ ਕੇ ਨਵਾਂ ਲੈਣਾ ਉਹ ਵੀ ਦੇ ਦਾਂਗੇ ਆਪਾਂ।
ਹਾਂ, ਉਹਦੀ ਸਾਨੂੰ ਫੋਟੋ ਵਗੈਰਾ ਪਾ ਦਿਓ ਤੇ ਉਸ ਹਿਸਾਬ ਨਾਲ ਕੱਟ ਲਾਂਗੇ ਉਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਨੰਬਰ ਸਕਰੀਨ ਤੇ ਚੱਲ ਰਹੇ ਹੈ, ਤੁਸੀਂ ਕੰਟੈਕਟ ਕਰ ਲਿਓ। ਵੀਰ ਉਹਨਾਂ ਦਾ ਸੁਭਾਅ ਬੜਾ ਚੰਗਾ ਤੇ ਰੇਟ ਰੂਟ ਦੇ ਪਹਿਲਾਂ ਹੀ ਬੜੇ ਜਾਇਜ਼ ਕਰਤੇ ਰੂਟਾਵੇਟਰ, ਤੇ ਹੋਰ ਵੀ ਮਾਨਤਾਨ ਹੋ ਜੂ ਜਿੰਨਾ ਹੋ ਸਕਿਆ ਤੁਹਾਡਾ। ਜ਼ਿਮੀਂਦਾਰਾਂ ਵਾਸਤੇ ਖੁੱਲੀ ਆਫਰ ਹੈ। ਆਈ ਨਹੀਂ ਵੀ ਇਕੱਲਾ ਰੂਟਾਵੇਟਰ, ਸਪਰੇਅ ਵਾਲਾ ਪੰਪ ਤਿਆਰ ਕਰਾਉਣਾ ਉਹ ਵੀ ਹੋ ਜੂਗਾ। ਠੀਕ ਹੈ ਜੀ। ਛੋਟਾ ਰੂਟਾਵੇਟਰ ਜਿਵੇਂ ਆ ਬਾਗਬਾਨੀ ਵਾਸਤੇ ਇਹ ਵਾਲਾ ਤੁਹਾਨੂੰ ਦਿਖਾਤਾ, ਇਹ ਚ ਵਧੀਆ ਮਾਨਤਾਨ ਕੀਤੇ ਜਾਣਗੇ। ਜਿੰਦਰਾ ਹੋ ਗਿਆ, ਉਹ ਹੋ ਗਿਆ ਦੂਜਾ। ਕੀ ਲੋਕੇਸ਼ਨ ਇੱਕ ਵਾਰ ਵੀਰ ਜੀ ਆਪਣੀ ਸ਼ੋਰ ਕਰ ਦਿਓ ਵੀ ਆਪਣੀ ਮੇਨ ਹੈ ਕਿਹੜੀ ਲੋਕੇਸ਼ਨ ਹੈ?
ਹਾਂਜੀ ਬਾਈ, ਇਹ ਮੋੜ ਮੰਡੀ ਆ, ਰਾਮਪੁਰਾ ਚੌਕ। ਇੱਥੇ ਬਾਈ ਚੌਕ ਪੈਂਦਾ, ਆਹ ਰੋਡ ਤਲਵੰਡੀ ਸਾਬੋ ਜਾਂਦੀ ਆ।
ਚਾਰ ਪਾਸੇ ਰੋਡ ਆ ਰਹੇ ਆ, ਦੱਸ ਦਿਓ ਵੀ ਇਹ ਚੌਂਕ ਹੈ ਕਿੱਧਰੋਂ ਕਿੱਧਰੋਂ ਹੈ।
ਹਾਂਜੀ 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 ਹਾਂਜੀ। ਉਹ ਬਾਈ ਸਾਹਮਣੇ ਰਾਮਪੁਰਾ ਫੂਲ ਆ, ਇੱਧਰ ਮਾਨਸਾ, ਇੱਧਰ ਬਠਿੰਡਾ, ਇੱਧਰ ਦਮਦਮਾ ਸਾਹਿਬ ਆ।
ਇਧਰੋਂ ਮਾਨਸਾ, ਆਹ ਦਮਦਮਾ ਸਾਹਿਬ ਨੂੰ ਚਲੇ ਗਏ, ਮਤਲਬ ਚੌਰਾਹੇ ਤੇ ਹੀ ਆਪਣੀ ਜਿਹੜੀ ਮੇਨ ਆਪਣੀ ਵਰਕਸ਼ਾਪ ਹੈ ਇੱਥੇ।
ਹਾਂਜੀ ਹਾਂਜੀ, ਚੁਰਾਹੇ ਦੇ ਵਿੱਚ ਆ ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ, ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ। ਸਕਰੀਨ ਚੱਲ, ਨੰਬਰ ਚੱਲ ਰਿਹਾ ਜੀ ਸਕਰੀਨ ਤੇ, ਸੋ ਕਿਸੇ ਵੀਰ ਨੂੰ ਕੋਈ ਵੀ ਇਨਕੁਆਇਰੀ ਹੈ ਤੁਸੀਂ ਫੋਨ ਕਰ ਸਕਦੇ ਹੋ ਜੀ। ਬਹੁਤ ਬਹੁਤ ਮਿਹਰਬਾਨੀ।